ਲੈ ਵੀ ਬਾਈ, ਕਿਹੜਾ ਪਿੰਡ ਆ ਤੇਰਾ? ਕਿਹੜਾ ਪਿੰਡ ਆ ਤੇਰਾ?
ਕੈਲੇ, ਕੈਲੇ।
ਕੈਲੇ। ਅੱਛਾ, ਆਪਣੇ ਬਾਪੂ ਨੂੰ ਤਾਂ ਜਾਣੀ ਕੋਈ ਬਿਮਾਰੀ ਨਿਕਲੀ ਹੋਣੀ ਨਾ?
ਨਹੀਂ, ਨਹੀਂ।
ਨਿਕਲੀ ਤਾਂ ਨਹੀਂ ਬਾਪੂ ਜੀ?
ਨਹੀਂ, ਨਹੀਂ।
ਨਹੀਂ ਤਾਂ ਡਰਾਤਾ ਸੀ ਨਾ ਡਾਕਟਰਾਂ ਨੇ ਆਮ?
ਹਾਂ ਜੀ, ਹਾਂ।
ਡਰਾਏ ਦਿੱਤਾ ਸੀ ਨਾ?
ਬਿਲਕੁਲ, ਬਿਲਕੁਲ।
ਅੱਛਾ, ਆਪਾਂ ਤੁਹਾਡੇ ਨਾਲ ਤਿੰਨ ਦਿਨ ਗੱਡੀ ਲਈ ਫਿਰਦਿਆਂ ਨੂੰ ਹੋ ਗਏ। ਅੱਠ ਦਸ ਲੱਖ ਦੀ ਗੱਡੀ ਹੈ।
ਬਿਲਕੁਲ, ਬਿਲਕੁਲ।
ਤੁਹਾਡੇ ਸਾਹਮਣੇ ਹੁਣ ਆਪਾਂ ਨੇ ਪੈਸੇ ਜਿਹੜੇ ਪਾਏ ਨੇ, ਉਹ ਆ ਗੱਡੀ ਦੇ ਵਿੱਚੋਂ ਹੀ ਬਚੇ ਸੀ ਨਾ?
ਹਾਂਜੀ। ਹਾਂ, ਹਾਂ, ਉਹ ਡੋਨੇਟ ਕਰ ਦਿੱਤੇ ਤੁਸੀਂ ਆਪ ਉਹਦੇ।
ਆਪਾਂ ਜਾਣਦੇ ਤਾਂ ਨਹੀਂ ਉਹਨੂੰ ਕੁੜੀ ਨੂੰ।
ਨਹੀਂ, ਬਿਲਕੁਲ।
ਉਹ ਪੈਸੇ ਜਿਹੜੇ ਹੈਗੇ ਨੇ ਆਪਣੀ ਹੱਕ ਦੀ ਕਮਾਈ ਦੀ ਨਾ?
ਬਿਲਕੁਲ, ਬਿਲਕੁਲ।
ਇਹ ਇਹ ਬੰਦੇ ਤੋਂ ਪਤਾ ਕਿਉਂ ਤੁਹਾਨੂੰ ਕਹਾਇਆ? ਮੈਨੂੰ ਖਿੱਚ ਚੜ ਜਾਂਦੀ ਹੈ ਜਦ ਤੁਸੀਂ ਦਸ ਦਸ ਲੱਖ ਬੰਦੇ ਨੂੰ ਦੇਖਦੇ ਹੋ। ਆ ਜਿਹੜਾ ਕੋਈ ਫਿਰਦਾ ਜੀ ਬਾਹਰਲਿਆਂ ਦੇਸ਼ਾਂ 'ਚ, ਜਹਾਜ਼ਾਂ 'ਚ ਚੜਦਾ, YouTube ਤੋਂ Facebook ਤੋਂ ਪੈਸੇ ਕਮਾਉਂਦਾ, ਕੋਈ ਫਿਰਦਾ ਮਹਾਰਾਜ ਕਿਸੇ ਜਨਾਨੀਆਂ ਨੂੰ ਮੂਹਰੇ ਕਰਕੇ ਦਿਖਾਉਂਦਾ ਆਸਟ੍ਰੇਲੀਆ 'ਚ, ਸਾਰੇ ਵੀਜ਼ੇ ਪਏ ਨੇ ਵੀਰੇ। ਇਸੇ ਕਰਕੇ ਜਾਣੀ ਮੈਨੂੰ ਖਿੱਚ ਚੜੀ ਪਈ ਆ ਅੱਜ ਕੱਲ ਵੀ ਜਦੋਂ ਦਾ ਹੁੰਦਾ ਕੰਮ ਉਦੋਂ ਤਾਂ ਮੇਰੇ ਫੋਲੋਵਰਾਂ ਤੋਂ ਲੈ ਲਿਓ ਨੰਬਰ, ਜਦੋਂ ਕਰਨੀ ਹੁੰਦੀ ਹੈ ਕਿਸੇ ਨੂੰ ਸ਼ੇਅਰ ਵੀਡੀਓ ਉਦੋਂ ਤੁਹਾਨੂੰ ਪੰਜਾਬੀ ਕਪਲ ਬਲੌਗਰ ਹੋ ਗਏ, ਆ ਆਸਟ੍ਰੇਲੀਆ ਵਾਲੇ ਹੋ ਗਏ। ਕਿਉਂ ਬਾਈ, ਸੱਚੀ ਨਹੀਂ ਗੱਲ ਮੇਰੀ?
ਨਹੀਂ, ਨਹੀਂ, ਜਾਇਜ਼ ਆ।
ਮੈਂ ਝੂਠਾ ਪਿੱਟਦਾ?
ਨਾ, ਨਾ, ਬਿਲਕੁਲ।
ਤੂੰ ਹੁਣ ਚਾਰ ਦਿਨ ਮੇਰੇ ਨਾਲ ਰਿਹਾ ਹੈ।
ਹਾਂ ਜੀ, ਹਾਂ।
ਚਾਰ ਦਿਨਾਂ ਦੇ ਵਿੱਚ ਆਪਾਂ ਜੇਬ ਚੋਂ ਹੀ ਖਰਚਾ ਕੀਤਾ ਹੈ।
ਬਿਲਕੁਲ, ਬਿਲਕੁਲ।
ਜਿਹੜੇ ਦੋ ਪੈਸੇ ਬਚੇ, ਉਹ ਆਪਾਂ ਨੇ ਤੇਰੇ ਆਉਂਦੇ ਆਉਂਦੇ ਸੱਤ ਹਜ਼ਾਰ ਰੁਪਇਆ ਪਾਇਆ ਨਾ?
ਹਾਂ। ਡੋਨੇਟ ਕਰਤੇ ਉਹ। ਹਾਂਜੀ, ਹਾਂਜੀ, ਹਾਂ, ਮੇਰੇ ਸਾਹਮਣੇ ਪਾਇਆ।
ਫਿਰ ਫਿਰ ਇਹਨੂੰ ਪਸੰਦ ਕਰਨਾ ਚਾਹੀਦਾ ਬਾਪੂ ਕਿ ਨਹੀਂ?
ਬਿਲਕੁਲ ਕਰਨਾ ਚਾਹੀਦਾ।
ਫਿਰ ਦੇਖ ਲੈ, ਪਸੰਦ ਕਰਨ ਵਾਲੇ ਆਪਣੇ ਕੋਲੇ ਬਹੁਤ ਘੱਟ ਨੇ, ਹਨਾ?
ਸਹੀ ਗੱਲ ਆ।
ਬਾਈ ਜੀ, ਮਨ ਅੱਕਦਾ ਹੈ ਮੇਰਾ ਹੁਣ ਜਦੋਂ ਮੈਂ ਦੋ ਦੋ ਤਿੰਨ ਤਿੰਨ ਲੱਖ ਬੰਦਾ ਦੇਖਦਾ ਵੀ ਉਹਨਾਂ ਦਾ ਫੋਲੋਵਰ ਆਉਂਦਾ ਹੈ। ਸਾਡੇ ਵਾਲਾ ਪੰਜਾਹ ਹਜ਼ਾਰ। ਤੁਹਾਡੇ ਵਾਸਤੇ ਪੰਜਾਹ ਹਜ਼ਾਰ ਵਾਲਿਆਂ ਵਾਸਤੇ ਗੱਲ ਨਹੀਂ, ਸੱਠ ਹਜ਼ਾਰ ਵਾਲਿਆਂ ਵਾਸਤੇ। ਇਹ ਉਹਨਾਂ ਵਾਸਤੇ ਹੈ ਜਿਹੜੇ ਥੋਤੋਂ ਨੰਬਰ ਲੈ ਕੇ ਆਉਂਦੇ ਨੇ, Satish ਜੀ ਸਾਡਾ ਆਹ ਕਰਾ ਦਿਓ, Satish ਜੀ ਆਹ ਕਰਾ ਦਿਓ, ਸਾਰੀ ਦਿਹਾੜੀ ਕਰਾਉਂਦੇ ਆ। ਇਹ ਉਹਨਾਂ ਵਾਸਤੇ ਹੈ। ਮੇਰੇ ਫੋਲੋਵਰਾਂ ਵਾਸਤੇ ਕੋਈ ਵੀ ਉਹ ਨਹੀਂ, ਉਹ ਤਾਂ ਉਹਨਾਂ ਦਾ ਤਾਂ ਮੈਂ ਦੇਣੇ ਨਹੀਂ ਦੇ ਸਕਦਾ ਜਿਨ੍ਹਾਂ ਨੇ ਲੋਕਾਂ ਤੱਕ ਪਹੁੰਚਾਇਆ ਮੈਨੂੰ। ਪਰ ਮੈਂ ਉਹਨਾਂ ਲੋਕਾਂ ਵਾਸਤੇ ਵੀ ਆ ਆਹ ਗੱਲਾਂ ਕਰਦਾ ਜਿਹੜੇ ਸਕਰੋਲ ਕਰਕੇ ਅੱਗੇ ਲੱਗ ਜਾਂਦੇ ਨੇ, ਫਿਰ ਜਦੋਂ ਲੋੜ ਪੈਂਦੀ ਹੈ ਫਿਰ ਕਦੇ ਕਿਸੇ ਕੋਲੇ ਜਾਣਗੇ, ਕਦੇ ਕਿਸੇ ਕੋਲੇ, ਵੀ Satish ਦਾ ਨੰਬਰ ਹੈਗਾ ਕਿ ਨਹੀਂ। ਕਿਉਂ ਬਾਈ?
ਬਿਲਕੁਲ, ਬਿਲਕੁਲ।
ਸਹੀ ਗੱਲ ਹੈ ਨਾ?
ਸਹੀ ਗੱਲ ਆ।
ਚੱਲ ਬੁਲਾ ਦਈਏ ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਹਾਂਜੀ।
ਸਤਿ ਸ੍ਰੀ ਅਕਾਲ। ਗੁੱਸਾ ਕਫੂਰ ਹੋ ਗਿਆ ਆਪਣਾ।